ਹਾਂਜੀ ਬਈ, ਕਿਆ ਹਾਲ ਚਾਲ ਸਾਰਿਆਂ ਦਾ? ਹੋਰ ਸਾਰੇ ਠੀਕ ਠਾਕ ਹੈ? ਤੇ ਬਈ ਅੱਜ ਆਪਾਂ ਚੱਲੇ ਆ ਛੋਟਾ ਜਿਹਾ ਟੂਰ। ਦੁਕਾਨ ਦੇ ਸਮਾਨ ਸਮੂਨ ਤਾਂ ਲੈ ਲਿਆ, ਬੰਦਾ ਆ ਰਿਹਾ ਇੱਕ ਹੋਰ ਗੁਰਮੁਖ, ਅੱਗੇ ਦਿਖਾਉਂਦੇ ਤੁਹਾਨੂੰ ਕਿੱਥੇ ਚੱਲੇ ਆ। ਹਾਂਜੀ ਬਾਈ, ਘਰ ਤੋਂ ਹੋ ਕੇ ਰਵਾਨਾ। ਮੁੰਡਾ ਮਸੀਓਂ ਕੱਢਿਆ ਘੁਮਾਉਣ ਵਾਸਤੇ, ਇੱਕ ਬੰਦਾ ਸਾਡਾ ਮੁੱਕਰ ਗਿਆ। ਵੀ ਜਿਹੜਾ ਪਲਾਨ ਬਣ ਗਿਆ ਕੈਂਸਲ ਤਾਂ ਕਰਨਾ ਹੈ ਨਹੀਂ, ਜਾਣਾ ਤਾਂ ਜਾਣਾ ਹੈ।
ਇਹ ਦੋਹੇ ਜਾਊਂਗੇ ਹੁਣ ਜੇ ਨਹੀਂ ਜਾਂਦਾ।
ਠੀਕ ਹੈ ਜੀ।
ਦੋ ਮੁੱਕਰ ਗਏ, ਤਿੰਨ ਮੁੱਕਰ ਗਏ।
ਤਿੰਨ ਮੁੱਕਰ ਗਏ, ਉਹ ਵੀ ਮੁੱਕਰ ਗਿਆ ਪ੍ਰੀਤ।
ਪ੍ਰੀਤ ਵੀ ਮੁੱਕਰ ਗਿਆ।
ਚਲੋ ਜੀ।
ਉਹ ਫਿਰ ਮੈਨੂੰ ਮਿਲਦਾ ਮੈਂ ਚੱਲ ਹੁਣ।
ਹੁਣ
ਮੇਰੇ ਰਿਸ਼ਤੇਦਾਰਾਂ ਨੇ ਆਉਣਾ ਕਿਤੇ, ਤਾਂ ਕਰਕੇ ਫਿਰ ਮੈਨੂੰ ਕੈਂਸਲ ਕਰਨਾ ਪਿਆ। ਮੈਂ ਚੱਲ ਠੀਕ ਆ।
ਜਾਣੀ ਕਿ ਕੱਖ ਕੁੱਖ ਵੱਢੇ ਹੋਏ ਤੇ 2 ਦਿਨ ਦੇ, ਫਿਰ ਜੇ ਨਾ ਜਾਂਦੇ ਉਹ ਫਿਰ ਊਂ ਨਹੀਂ ਦਾ ਘਰਾਂ ਕੋਈ ਕੰਮ। ਇਹਦੇ ਕਰਕੇ ਕੱਲ੍ਹ ਕੱਖ ਕੁੱਖ ਵੱਢ ਲਏ, ਸਾਨੂੰ ਨਹੀਂ ਤਾਂ ਪਤਾ ਵੀ ਬੰਦੇ ਨੇ ਮੁੱਕਰ ਜਾਣਾ। ਉਹਦੇ ਕਰਕੇ ਵੀ ਹੁਣ ਜਾਏ ਆਉਣਾ, ਵਿਹਲੇ ਆ ਇੱਕ ਦੋ ਦਿਨ।
ਆਂਧੀ ਆਈ ਵੀ ਆ।
ਬਾਕੀ ਦੇਖਦੇ ਆ ਕਿਆ ਅੱਗੇ ਦਾ ਕਿਆ ਵਿਚਾਰ ਹੈ।
ਜਾ ਕੇ ਕਿਆ ਮੌਸਮ
ਲੇਟ ਹੋ ਗਏ ਘੰਟਾ ਕੁ, ਜਾਮ ਮਿਲੂਗਾ ਮਲਾਦੀ ਇਸ ਵਾਰ। ਜਾਣਾ ਪਹਾੜਾਂ 'ਚ ਹੈ, ਤੁਹਾਨੂੰ ਦਿਖਾ ਦੇਣਾ ਆਪਾਂ ਜਾਣਾ ਕਿੱਥੇ ਹੈ। ਚਲੋ ਮਿਲਦੇ ਆ ਅੱਗੇ। 3-4 ਦਿਨ ਬਾਅਦ ਧੁੱਪਾਂ ਨਿਕਲੀ ਅੱਜ। ਬੱਦਲ ਬੁੱਦਲ ਅੱਜ ਹੈ ਨਹੀਂ, ਅੱਜ ਤਾਂ ਸੂਰਜ ਮੱਥੇ ਲੱਗਦਾ ਸਾਜਰੇ ਉੱਠ ਕੇ। ਮੈਂ ਤਾਂ ਫੋਨ ਨਹੀਂ ਚਲਾਉਣਾ ਹੈਗਾ, ਠੀਕ ਹੈ?
ਮੈਂ ਨਹੀਂ ਚਲਾਉਣਾ ਹੁਣ।
ਹਾਂ, ਫੋਨ ਨਹੀਂ ਚਲਾਉਣਾ ਹੈਗਾ।
ਮੈਂ ਤਾਂ ਹੈਗਾ ਮੇਰੇ ਨਾਲ ਫੋਨ ਚਲਾਉਣਾ।
ਰੋਪੜ ਪਹੁੰਚ ਗਏ ਆਪਾਂ। ਰੋਪੜ ਤੇ ਪੈਣਾ ਆਪਾਂ ਚੰਡੀਗੜ੍ਹ ਨੂੰ, ਚੰਡੀਗੜ੍ਹ ਤੇ ਅੱਗੇ ਦੇਖਦੇ ਫਿਰ।
ਬੱਦੀ ਨੂੰ ਚੱਲੀਏ, ਬੱਦੀ ਵਾਲਾ ਰੋਡ ਸਿੰਗਲ ਆ।
ਉਹ ਸਿੰਗਲ ਆ, ਟੁੱਟਿਆ ਬਹੁਤ ਆ ਬੱਦੀ ਵਾਲਾ ਤਾਂ।
ਪੰਚਕੂਲੇ ਨੂੰ ਚੱਲਦਾ, ਪੰਚਕੂਲੇ ਨੂੰ ਚੱਲ।
ਪੰਚਕੂਲੇ ਨੂੰ ਸਾਫ਼ ਰੋਡ ਆ ਸਿੱਧਾ, ਨਾਲੇ ਡਬਲ ਰੋਡ ਆ। ਲਓ ਬਈ, ਪਿੰਡ ਮੋਹਾਲੀ ਪਹੁੰਚ ਗਏ।
ਲੱਗਿਆ ਪਿਆ ਜਾਮ।
ਜਾਮ ਤਾਂ ਹੈਗਾ ਫਿਰ, ਜਾਮ ਤਾਂ ਇੰਨਾ ਕੁ ਤਾਂ ਮਿਲਣਾ ਹੀ ਹੈ। ਰੌਣਕ ਬਹੁਤ ਹੈ ਜਾਮ 'ਚ, ਸਵੇਰ ਕਰਕੇ ਘੱਟ ਹੈ ਹਜੇ। ਉਹ ਜੀ ਬਾਈ, ਪਹਾੜਾਂ ਦੀ ਸੈਰ ਤੇ ਪਹੁੰਚ ਗਏ। ਵਿਊ ਦੇਖ ਲਓ, ਚੈੱਕ ਕਰ ਲਓ। ਬੱਦਲ ਸਾਫ਼ ਹੀ ਹੈ, ਜਾ ਰਹੇ ਹਾਂ ਬਾਈ।
ਪਹਾੜ ਦਿਖਣ ਲੱਗ ਗਏ ਚੰਡੀਗੜ੍ਹ ਟੱਪਦੀ ਸਾਰੇ। ਬਾਕੀ ਕਿਤੇ
ਇਹ ਤਾਂ ਦੇਖਦੇ ਹਾਂ ਅਸੀਂ ਪਹਿਲਾਂ ਜਿੱਦਣ ਪਹਿਲਾਂ ਤਾਂ ਉਦੋਂ ਦੇਖਿਆ ਜਾਵਾਂਗੇ।
ਇੱਕੇ ਜਗ੍ਹਾ ਬੱਦਲ ਇਕੱਠੇ ਹੋਏ ਵੀ ਆ।
ਸਲਾਹ ਕਰਦੇ ਵੀ ਕਿੱਥੇ ਫਟਣਾ। ਇਹ ਤਾਂ ਘੈਂਟ ਆ ਰਿਹਾ ਪੂਰੀ ਇਹ ਜੀ ਰੀਲ ਚ।
ਲਓ ਵੀ ਲਾਸਟ ਟੋਲ ਆ ਗਿਆ।
ਟੂਲ ਸਾਲੇ ਦੋ ਤਿੰਨ ਆਉਣੇ ਆ।
ਆਉਣੇ ਝੋਟੇ ਦੇ ਸਰ ਵਰਗੇ ਆ।
ਫਾਸਟ ਟੈਗ ਚੱਕੀ।
ਲੈ ਜੀ ਬਾਈ, ਵਿਊ ਚੈੱਕ ਕਰੋ। ਚੜਾਈਆਂ ਤੇ ਪੈ ਗਏ ਹੁਣ ਸੰਗਤਾਂ, ਚੜਾਈਆਂ ਹੀ ਚੜਾਈਆਂ ਸਿਰੇ ਤੱਕ। ਖੁਸ਼ੀ
ਮਾਰ ਮੇ ਲੱਡ ਬੂਟਾ। ਕਾਲੇ ਨੇ ਉੱਥੇ ਜਦੋਂ ਗਾਹਾਂ ਤੋਂ ਤੁਰ ਕੇ ਗਏ ਉਧਰੋਂ, ਉਹ ਜਿਹੜੀ ਉਹ ਜਾਂਦੀ ਨੀ ਕਹਿੰਦੇ ਉਹ ਉੱਥੇ ਜਾਂਦੀ ਨਾ, ਉਹ ਉੱਥੇ ਜਾਮ ਲੱਗ ਗਿਆ ਕੱਲ ਸਾਨੂੰ ਉੱਧਰ।
ਫਿਰ ਤਾਂ ਨੇੜੇ ਦੀ ਜਾਮ ਲੱਗ ਗਿਆ ਤਾਂ।
ਹੋਰ।
ਇਸ ਟਾਈਮ ਬੱਦਲ ਸੋਹਣੇ ਲੱਗਦੇ, ਜਦ ਫਟੂ ਫਟੂ ਕਰਦੇ ਨਾ ਫਿਰ ਨਹੀਂ ਚੰਗੇ ਲੱਗਦੇ ਹੈਗੇ।
ਇੱਥੇ ਗਾਲਾਂ ਹੀ ਨਿਕਲਦੀ।
ਤਰ੍ਹਾਂ ਤਰ੍ਹਾਂ ਦੀਆਂ ਗਾਲਾਂ ਨਿਕਲਦੀਆਂ। ਉਹ ਬਾਈ ਸ਼ਿਮਲੇ ਨੂੰ ਚੱਲੇ ਆ ਆਪਾਂ, ਦੱਸਦੀ ਹੁਣ ਤਾਂ ਰਸਤੇ ਤੇ ਗੈਸ ਲੱਗੇ ਗਿਆ ਹੋਣਾ, ਕਿਉਂ ਅਸੀਂ ਕਿਹੜੇ ਇਕੱਲੇ ਹੀ ਚੱਲੇ ਆ।
ਹੂੰ।
ਉਰੇ ਤੇ ਹੈਗਾ 85 ਕਿਲੋਮੀਟਰ। ਆਪਾਂ ਨੇ ਇੱਕ ਅੱਜ ਕਿਸੇ ਯਾਰ ਦੋਸਤ ਕੋਲ ਰੁਕਣਾ ਹੈ। ਕੱਲ੍ਹ ਨੂੰ ਦੇਖਾਂਗੇ, ਸੋਲਨ ਰੁਕਣਾ ਹੈ ਆਪਾਂ, ਕੱਲ੍ਹ ਨੂੰ ਦੇਖਾਂਗੇ ਜਾਂ ਫਿਰ ਅੱਜ ਸ਼ਾਮ ਨੂੰ, ਜਿੱਦਾਂ ਵੀ ਹੋਇਆ ਉਸ ਹਿਸਾਬ ਨਾਲ ਬਲੌਗ ਪਾਉਂਗੇ ਆਪਾਂ।
ਸੋਲਨ।
ਬਾਕੀ ਚਲੋ ਰਸਤੇ ਫਿਲਹਾਲ ਤਾਂ ਉਰੇ ਤੱਕ ਠੀਕ ਹੈ।
ਸਾਰਾ ਪਹਾੜੀ ਪਹਾੜੀ ਗਿਰੀ ਗਿਰੀ ਆੜੀ ਗਾਹ ਚ ਬਹੁਤ ਦਿਖਾ ਦੋ।
ਗਾਹਾਂ ਗਿਰੀ ਵੀ ਤੀ, ਯਾਨੀ ਕਿ ਆਹ ਪੱਥਰ ਤਾਂ ਗਿਰੀ ਜਾਂਦੇ ਬਾਈ ਉੱਪਰ ਤੇ, ਮਾੜੇ ਮੋਟੇ ਆਈ ਜਾਂਦੇ ਆ।
ਆ ਗਿਰੇ ਹੋਏ।
ਦੇਖ ਲਾ ਉਹ ਘਰ ਕਿੱਥੇ ਆ ਨਹੀਂ ਜਾ ਕੇ ਤਾਰਾਂ ਤੇ।
ਉਰੇ ਤੱਕ ਦੇ ਉੱਤੇ ਤੁਰੇ ਵੇ ਕਾਲੇ ਨੇ ਆ ਵੀ ਟੱਪ ਗਏ ਤੇ ਤੁਰ ਕੇ। ਤੁਹਾਨੂੰ ਦਿਖਾਉਣਾ ਮੈਂ ਕਿੱਥੇ, ਮੈਨੂੰ ਕਾਲੇ ਨੇ ਕਿੱਥੇ ਚੱਕੇ ਤੁਰ ਕੇ ਮੈਂ ਗਏ ਨੇ।
3 ਕਿਲੋਮੀਟਰ ਕਹਿੰਦਾ ਤਾਂ ਬਾਈ, ਕਹਿੰਦਾ ਅਸੀਂ ਲੰਘੇ।
ਇਹ ਬੰਦੇ ਤਾਂ ਜ਼ਿਆਦਾ ਹੀ ਆ ਗਏ ਹੋਣੇ ਆ। ਉਹ ਲੈ ਕਿੱਥੇ ਪੁਲ ਤਾਂ ਉਹ। ਇਹ ਇੰਨਾ ਜਾਮ ਹੈ ਤਾਂ ਸਾਰਾ ਲੱਗਿਆ ਹੋਇਆ।
ਟਿੱਪਰੀ ਜਾਂਦੀ ਟਿੱਪਰੀ।
ਰੋਡ ਜਿਹਾ ਕਿੱਧਰ ਨੂੰ ਆਏ ਨੇ?
ਆ ਗਈ ਰੋਡਵੇਜ਼ ਦੀ ਲਾਰੀ। ਬੱਦਲ ਉੱਪਰ ਹੀ ਖੜਾ ਗੁਰਮੁਖਾ, ਭਰਿਆ ਖੜਾ, ਭਰਿਆ।
ਬਾਲਟੀ ਭਰ ਲਾ ਉਹਦੇ ਚ।
ਇੱਧਰ ਤਾਂ ਮੀਂਹ ਬਾਈ ਮਿੰਟੋ ਮਿੰਟੀ ਪੈਣ ਲੱਗ ਜਾਂਦਾ, ਕੁਛ ਨਹੀਂ, ਮਿੰਟ ਦਾ ਪਤਾ ਨਹੀਂ ਹੈਗਾ ਉਰੇ ਵੀ ਕਦ ਮੀਂਹ ਸ਼ੁਰੂ ਹੋ ਜਵੇ। ਆ ਗਿਰੀ ਵੀ ਤੀ ਬਾਈ ਪਹਾੜੀ ਸਾਰੀ ਉਹ ਉਰੇ ਤੱਕ। ਇਹਨੇ ਕੰਮ ਵਧਾਇਆ ਹੋਇਆ ਤਾਂ ਪਹਿਲਾਂ ਆਏ ਤੇ ਜ਼ਿਆਦਾ। ਇਹ ਆਲੇ ਮਸ਼ੀਨਾਂ ਫਿਰ ਨਾਲ ਲੱਗਦੀ ਕਰ ਦਿੰਦੀਆਂ ਸਫਾ ਝੱਟ। ਟਾਈਮ ਤਾਂ ਲੱਗ ਜਾਂਦਾ 2-3 ਘੰਟੇ। ਆਲਾ ਮਸ਼ੀਨਾਂ ਮਸ਼ੀਨਾਂ ਸਭ ਰਹਿੰਦੀਆਂ ਫਿਰ ਕੋਲੇ।
ਬਾਬੇ ਨੇ ਇੱਥੇ ਨੂੰ ਉਤਰੇ ਆ ਕੇ ਉਹ ਬੱਦੀ ਨੂੰ ਘੁੰਮ ਕੇ ਆਏ ਯਾਰ, ਰੋਡ ਬੱਦੀ ਤੇ ਆਉਂਦਾ। ਜੱਬੜੀ ਜੁਬੜੀ ਜੁਬੜੀ ਹੋ ਗਏ ਨਾ ਰੱਖੇ ਥੋੜਾ ਜਿਹਾ।
ਇਹ ਵੀ ਗਿਰਦਾ ਹੋਣਾ, ਇਹਨਾਂ ਨੇ ਹੁਣੀ ਲੋਟ ਕਰ ਲੈਣਾ ਇਹ।
ਉਹ ਜਾਲ ਲਾਉਣ ਲੱਗੇ ਵੇ।
ਹਾਂ, ਗਿਰਦਾ ਹੋਣਾ ਨਾ। ਆਹ ਡਰਿਲ ਦੇਖ ਲੈ ਕਿਹੋ ਜੀ ਹੈ, ਹੁਣੀ ਲੋਟ ਕਰ ਦੇਣਾ ਇਹਨਾਂ ਨੇ ਬਸ।
ਆਹ ਕਿੰਨਾ ਕਰਿਆ ਵਾ।
ਹੋਰ। ਆ ਸਪੋਰਟਾਂ ਲਾਤੀਆਂ ਉੱਪਰ, ਘਰ ਵੀ ਹੈ ਨਾਲ ਲੱਗਦੀ, ਦੇਖ ਲਾ।
ਹੁਣ ਸੁੱਤੇ ਪਏ ਨੇ, ਸੁੱਤੇ ਪਏ ਨਾ ਖੜੇ ਵੀ ਹੋਣੇ ਨੇ ਇੱਧਰ।
ਆ ਬਈ ਉਰੇ ਵੀ ਅਸੀਂ ਵਿਆਹ ਖਿੱਚਿਆ ਏ। ਜ਼ਿਆਦਾ ਉਹ ਜਿਹੜਾ ਪਿੱਛੇ ਪੁਲ ਲੰਘ ਕੇ ਗਿਆ, ਬਣਦਾ ਤਾਂ ਜ਼ਿਆਦਾ ਉਹ।
ਅੱਛਾ।
ਹੁਣ ਤਾਂ ਅਗਲੇ ਦੋ ਤਿੰਨ ਜਵਾਕ ਵੀ ਹੋਣੇ, ਅਸੀਂ ਉੱਚੀ ਦੇ ਉੱਤੀ ਹੈ।
ਇੱਥੇ ਕਾਹਦੇ ਤੋਂ ਘੁੰਮ ਕੇ ਆ ਗਿਆ ਉਹਦੇ ਕੋਲੇ।
ਹਾਂ, ਇਹ 2-3 ਸਾਲ ਹੋ ਗਏ ਗੇੜਾ ਵੱਜੇ ਨੂੰ ਇੱਧਰ ਨੂੰ। ਸ਼ਿਮਲੇ ਵੀ ਵਿਆਹ ਖਿੱਚਿਆ ਤਾਂ ਸ਼ਿਮਲੇ ਵੀ ਆਪਣੇ ਹੈਗੇ ਮਲਾਜੇਦਾਰ, ਕਈ ਜਾਣੇ ਜਾਣਦੇ ਆ। ਲਓ ਜੀ ਬਾਈ, ਆ ਵੀ ਤਾਜ਼ਾ ਹੀ ਗਿਰਿਆ ਵਾ ਪਹਾੜ। ਇਹ ਚੱਕ ਹੁਣ ਹੌਲੀ ਹੌਲੀ ਹੋਣਾ ਏ, ਭੰਨ ਭੰਨ ਕੇ। ਐ ਜਾਣੀ ਕਿ ਰਸਤਾ ਖੋਲਤਾ ਨਾਲ ਲੱਗਦੀ। ਇੱਧਰ ਨੂੰ ਤਾਂ ਖਾਈ ਜੀ ਹੈ।
ਇਹ ਜਾਣੀ ਕਿ ਵਧੀਆ ਰੋਡ ਬਣਿਆ ਹੋਇਆ ਏ। ਇੱਧਰ ਨੂੰ ਸਿਰਫ ਜਾਣ ਵਾਲਾ ਹੀ ਹੈ, ਆਉਣ ਵਾਲਾ ਇਹਦੇ ਨੀਚੇ ਰੋਡ ਬਣਿਆ ਹੋਇਆ ਏ। ਵਧੀਆ ਅਲੱਗ ਅਲੱਗ ਹੈ, ਬੰਦਾ ਦਿੱਕਤ ਨਹੀਂ ਹੈ ਕੁਛ ਮੂਹਰੇ ਤੇ ਆ ਜਾਵੇ ਜਾਂ ਬੰਦਾ ਬੇਗੌਰ ਜਿਹਾ ਹੋ ਕੇ ਕਈ ਵਾਰ ਉੱਪਰ ਤੇ ਉਤਰਦਾ ਹੁੰਦਾ ਏ। ਲੈ ਵੀ ਤੁਹਾਨੂੰ ਸੋਲਨ ਦਿਖਾ ਦਈਏ ਦੂਰ ਤੋਂ। ਡਰੋਨ ਤਾਂ ਅੱਜ ਲੈ ਕੇ ਨਹੀਂ ਆਏ ਹੈਗੇ। ਲਓ ਬਈ, ਸੋਲਨ ਪਹੁੰਚ ਗਏ, ਜਿੱਥੇ ਆਪਾਂ ਨੇ ਅੱਜ ਸਟੇ ਕਰਨੀ ਹੈ। ਕਾਫੀ ਖੰਡਿਆ ਹੋਇਆ ਹੈ, ਆਲੇ ਦੁਆਲੇ ਨੂੰ ਘਰ ਦੂਰ ਦੂਰ ਤੱਕ ਹੈ। ਟਾਵਰ ਦੇਖ ਲੈ ਕਿੱਥੇ ਲੱਗੇ ਹੋਏ ਆ। ਇਹ ਬਾਈ ਇੱਕ ਗੱਲ ਤਾਂ ਉਰੇ ਹੈਰਾਨੀ ਵਾਲੀ ਹੈ, ਜਿਹੜੀ ਤਾਰਾਂ ਪਾਉਂਦੇ ਆ ਇਹ ਬਹੁਤ ਔਖੀਆਂ ਹੈ। ਕਿੰਨੇ ਸੋਹਣੇ ਦਰਖਤ ਹੈ। ਪ੍ਰੀ ਵੈਡਿੰਗ ਬਹੁਤ ਸੋਹਣੀ ਸ਼ੂਟ ਹੋਵੇ। ਚਲੋ ਬਈ। ਲਓ ਬਈ, ਸੋਲਨ ਪਹੁੰਚ ਗਏ ਆਪਾਂ। ਇੱਧਰ ਨੂੰ ਕਰ ਲਾ।
ਢਾਈ ਸਿੱਧੀ ਹੈ।
ਪੂਰੀ ਪੂਰੀ ਜਗ੍ਹਾ ਗੱਡੀ ਖੜਨ ਨੂੰ ਵੀ।
ਇੱਥੇ ਮੂਰਤੀ ਵੀ ਪਈ ਸਾਰਿਆਂ ਦੇਖੀ।
ਮੂਰਤੀਆਂ ਉਹ ਹੋਈ ਸ਼ਿਵ ਜੀ ਮਹਾਰਾਜ ਦੀ।
ਆ ਮੰਦਰ ਆ, ਆਹ ਦੇ ਵੀ।
ਗੱਡੀ 'ਚ ਵੀ ਰੱਖੀ ਹੋਈ ਹੈ। ਬੈਂਡ ਬਾਜੇ ਵਾਲੇ ਲੋਕ ਸਾਡੇ ਕਿਹੜੇ ਬੈਨਰ ਬਣਾਉਂਦੇ, ਮੂਰਤੀਆਂ ਬਣਾ ਕੇ ਰੱਖਦੇ ਬੰਦਿਆਂ ਦੀਆਂ।
ਜੀ ਤੋਰ ਹੋ ਗਈ। ਚੱਲਦੇ ਕਿੱਥੇ ਹੁਣ?
ਲੋ ਜੀ ਬਾਈ, ਗੱਡੀ ਦਿੱਤੀ ਖੜਾ, ਸਕੂਟਰੀ ਤੇ ਜਾ ਰਹੇ ਹਾਂ ਸੋਲਨ। ਥੋੜਾ ਸਕੂਟਰੀ ਪਰ ਵੀ ਘੁੰਮਣਾ ਚਾਹੀਦਾ। ਲੋਕੇਸ਼ਨ ਵਗੈਰਾ ਕੋਈ ਪੁੱਛਦੇ ਆ ਇੱਥੇ।
ਲੈ ਬਾਈ, ਸੋਲਨ ਦੀਆਂ ਗਲੀਆਂ ਚ ਨੂੰ ਪਾ ਲਈ ਸਕੂਟਰੀ ਤੇ ਹੁਣ ਪਤਾ ਨਹੀਂ ਕਿਤੇ ਨਿਕਲੂਗੀ ਕਿ ਨਹੀਂ ਗਲੀ ਜਾ ਕੇ।
ਭੈਣ ਦੀ ਹੈਗਾ ਖੜੀ ਹੁੰਦੀ ਪੂਰੇ ਦਾ।
ਰੇਸ ਦੇ ਪੂਰੀ, ਚੱਲ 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 ਚੱਲ।
ਜਵਾਬ ਦੇ ਗਈ।
ਨਹੀਂ, ਐ ਤਾਂ TVS ਦੀ ਹੈ ਬਾਈ, ਜਵਾਬ ਨਹੀਂ ਦਿੰਦੀ ਹੈ।
ਦੇ ਦਿੰਦੀ ਹੈ ਜਵਾਬ।
ਦੇ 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 ਰੇਸ ਦੇ।
ਹਾਂ ਦੇ ਉਹਦੀ ਚੱਕ ਦੇ ਫੱਟੇ।
ਆਹ ਦੇ ਬਿੱਲੀ ਸਿੱਧੀ ਚੜਾ ਦੇ ਪੌੜੀਆਂ ਪਰ ਨੂੰ। ਪੁਰਾਣੀਆਂ ਬਿਲਡਿੰਗਾਂ ਬੰਦ ਪਈਆਂ। ਸਕੂਲ ਆ, ਸਕੂਲ ਆ, ਉਹ ਹੈ ਤਾਂ ਬਿਲਡਿੰਗ ਹੀ ਹੈ। ਯਾਰ ਕੋਈ ਘੁੰਮਣੇ ਵਾਲੀ ਜਗ੍ਹਾ ਦੇਖਦੇ ਆ, ਨਹੀਂ ਪੁੱਛਦੇ ਆ।
ਬਹੁਤ
ਇਹ ਸੋਹਣਾ ਨੀਚੇ। ਬਾਕੀ ਬਾਈ ਘੁੰਮ ਰਹੇ ਆ, ਦੇਖਦੇ ਜੇ ਕੋਈ ਪਲੇਸ ਆਪਾਂ ਨੂੰ ਦਿਖੀ ਤਾਂ ਬਣਾਉਂਦੇ ਵੀਡੀਓ ਚ। ਬਾਕੀ ਇਹ ਤਾਂ ਸੜਕਾਂ ਪਰ ਆ।
ਕੰਮ ਖਤਰੇ ਵਾਲੇ ਯਾਰ ਇਹਦਾ। ਠੀਕ ਹੈ, ਆਪਣਾ ਨਕਸ਼ਾ ਕੱਢ।
ਸਰਚ ਕਰਦੇ ਲੈ ਬਈ, ਬੱਦਲੇ ਬੱਦਲ ਹੋਇਆ ਵਾ ਸੋਲਨ ਦੇ ਉੱਪਰ। ਇਹ ਬੰਦੇ ਨੂੰ ਸਾਈਡ ਬਾਈ।
ਚੰਡੀਗੜ੍ਹ ਨੂੰ ਹੁੰਦਾ 4000।
ਨਾ ਟੀਸੀ ਤੇ ਤਾਂ ਪਹੁੰਚ ਗਏ।
ਉਹ ਨਹੀਂ ਦਿੱਤੀ।
ਘਰ ਦੇ ਲੱਗਾ ਘੰਟ ਪਾਏ ਪਏ ਨੇ ਝੌਂਪੜੀਆਂ ਜੀਆਂ।
ਆਹੋ।
ਬਾਈ ਜਦ ਵੀ ਹਿਮਾਚਲ ਚ ਆ ਕੇ ਸ਼ੇਕ ਵਗੈਰਾ ਪੀਣਾ ਹੈ ਨਾ, ਖਾਸ ਕਰਕੇ ਮੁੱਛਾਂ ਵਾਲੇ ਵੀਰਿਆਂ ਨੇ, ਹੈਲੋ, ਨੈਪਕਿਨ ਉੱਚੇ ਕਰਨੀ ਪਹਿਲਾਂ ਆ ਕੇ। ਉਰੇ ਨੈਪਕਿਨ ਨਹੀਂ ਹੈ ਯਾਰ, ਮੁੱਛਾਂ ਦਾ ਬੜਾ ਔਖਾ ਹੁੰਦਾ ਸਰਦਾਰਾਂ ਬੰਦਿਆਂ ਦਾ। ਬੰਦਾ ਕਹਿੰਦਾ ਨੈਪਕਿਨ ਹੀ ਨਹੀਂ ਹੈ ਯਾਰ, ਦੱਸ।
ਕਿਤੇ ਨਹੀਂ ਹੈਗੀ, ਇਹਨਾਂ ਕੋਲ ਆਈ।
ਆਪਾਂ ਇਹ ਘਰ 'ਚ ਸਟੇ ਕਰੀ ਹੈ ਸੋਲਨ, ਯਾਰ ਦੋਸਤ ਦਾ ਘਰੇ ਹੈ ਤੇ ਸਕੂਟਰੀ ਲੈ ਲਈ ਤੀ ਆਪਾਂ ਨੇ ਉਹਦੀ। ਵਿਊ ਚੈੱਕ ਕਰ ਲਓ। ਰੋਟੀ ਪੈਕ ਕਰਾਉਣ ਚੱਲੇ ਤੇ ਬਾਕੀ ਅੱਜ ਦਾ ਬਲੌਗ ਉਰੀ ਸਮਾਪਤ ਹੈ। ਚੰਗਾ ਜੀ, ਕੱਲ੍ਹ ਨੂੰ ਮਿਲਦੇ ਆਪਾਂ ਅਗਲੇ ਬਲੌਗ 'ਚ। ਲੈ ਬਾਈ, ਮਾਰਕੀਟ ਹੋ ਗਈ ਸਾਰੀ ਬੰਦ, ਜਾ ਰਹੇ ਹਾਂ ਹੁਣ, ਦੇਖਦੇ ਕਿਆ ਕੁਛ ਮਿਲਦਾ ਏ।
ਰੋਟੀ ਤਾਂ ਆਪਾਂ ਨੇ ਮੁੰਡੇ ਦੇ ਘਰ ਵੀ ਖਾ ਲੈਣੀ ਸੀ, ਉਹਦੇ ਗਏ ਹੋਏ ਆ ਬਾਈ ਘਰ ਦੇ ਸਾਰੇ ਹੀ। ਅਸੀਂ ਕਿਹਾ ਕਸ਼ਟ ਕਾਹਨੂੰ ਦੇਣਾ ਅਗਲੇ ਨੂੰ, ਨਹੀਂ ਤਾਂ ਆਪਾਂ ਨੇ ਬਾਹਰ ਹੀ ਰਹਿਣਾ ਤਾਂ। ਉਹ ਕਹਿ ਕੁਹਾ ਕੇ ਚਲੇ ਗਿਆ, ਇੱਕ ਰੂਮ ਛੱਡ ਗਿਆ ਖੁੱਲ੍ਹਾ, ਸਕੂਟਰੀ ਦੀ ਚਾਬੀ ਦੇ ਗਿਆ। ਤਾਂ ਹੁਣ ਬਾਹਰ ਨੂੰ ਆਏ।
ਮੀਂਹ ਵੀ ਆ ਗਿਆ।
ਮੀਂਹ ਤਾਂ ਬਹੁਤ ਆ ਗਿਆ, ਇਹੀ ਮੀਂਹ ਬਹੁਤ ਲੱਗਣਾ ਆਪਾਂ ਨੂੰ, ਦੇਖੀ ਚੱਲ ਤੂੰ। ਸਕੂਟਰੀ ਪਰ ਤਾਂ ਹੋਰ ਤੇਜ਼ ਲੱਗਣਾ। ਸੋਲਨ ਦਾ ਮੀਂਹ,
ਕੰਮ ਚੱਲਦਾ ਰਾਤ ਨੂੰ।
ਨਾਈਟ ਸ਼ਿਫਟ। ਟੀਸੀ ਤੇ ਹੀ ਬੈਠੇ ਅਸੀਂ ਵੀ ਜਾ ਕੇ।
ਹੋਰ।